ਅਜੋਕੇ ਦੌਰ ਵਿੱਚ ਅਸੀਂ ਆਪਣੀਆਂ ਰੋਜ਼ਮੱਰਾ ਦੀਆਂ ਜ਼ਿੰਦਗੀ ਦੇ ਵਿੱਚ ਇੰਨੇ ਜ਼ਿਆਦਾ ਵਿਅਸਤ ਹੋ ਚੁੱਕੇ ਹਾਂ, ਇੰਨੀਆਂ ਜ਼ਿਆਦਾ ਸਾਡੇ ਤੇ ਜ਼ਿੰਮੇਵਾਰੀਆਂ ਨੇ, ਜਿਹਦੇ ਕਰਕੇ ਅਸੀਂ ਆਪਣੇ ਵੱਲ ਸਿਹਤ ਵੱਲ ਧਿਆਨ ਹੀ ਨਹੀਂ ਦੇ ਪਾਉਂਦੇ। ਸਾਡੀ ਸਿਹਤ ਸਾਡੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਜੇ ਸਾਡੀ ਸਿਹਤ ਠੀਕ ਹੈ ਤਾਂ ਹੀ ਸਾਨੂੰ ਸਾਰੇ ਕੰਮਕਾਰ ਚੰਗੇ ਲੱਗਦੇ ਨੇ, ਤਾਂ ਹੀ ਸਾਨੂੰ ਪੈਸਾ ਵੀ ਚੰਗਾ ਲੱਗਦਾ, ਆਪਣੇ ਧੀਆਂ ਪੁੱਤ ਬੱਚੇ ਸਭ ਸਾਨੂੰ ਤਾਂ ਚੰਗੇ ਲੱਗਦੇ ਨੇ ਜੇ ਸਾਡੀ ਸਿਹਤ ਠੀਕ ਹੈ। ਜਦੋਂ ਸਾਡੀ ਸਿਹਤ ਠੀਕ ਨਹੀਂ ਹੈਗੀ, ਫਿਰ ਸਾਨੂੰ ਕੁਝ ਵੀ ਨਹੀਂ ਚੰਗਾ ਲੱਗਦਾ। ਤੁਸੀਂ ਖੁਦ ਸੋਚ ਕੇ ਦੇਖੋ, ਕਈ ਵਾਰ ਸਾਨੂੰ ਜ਼ਿੰਦਗੀ ਦੇ ਵਿੱਚ ਕੋਈ ਬੁਖਾਰ ਜਾਂ ਕੁਝ ਵੀ ਕੋਈ ਵੀ ਪ੍ਰੋਬਲਮ ਆ ਜਾਏ ਸਰੀਰਕ ਸੰਬੰਧੀ, ਤਾਂ ਉਦੋਂ ਸਾਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਨਾ ਸਾਨੂੰ ਖਾਣਾ ਚੰਗਾ ਲੱਗਦਾ, ਨਾ ਸਾਨੂੰ ਕਿਤੇ ਘੁੰਮਣਾ ਫਿਰਨਾ, ਨਾ ਸਾਨੂੰ ਕੋਈ ਹੱਸਦੇ ਚੰਗੇ ਲੱਗਦੇ ਨੇ, ਕੁਝ ਵੀ ਠੀਕ ਨਹੀਂ ਲੱਗਦਾ ਹੈਗਾ। ਇਸ ਕਰਕੇ ਸਾਡੀ ਸਿਹਤ ਦਾ ਸਭ ਤੋਂ ਜ਼ਿਆਦਾ ਅਹਿਮ ਰੋਲ ਹੈ ਸਾਡੀ ਜ਼ਿੰਦਗੀ ਦੇ ਵਿੱਚ। ਜੇਕਰ ਸਾਡੀ ਸਿਹਤ ਠੀਕ ਹੈ, ਅਸੀਂ ਸਰੀਰਕ ਪੱਖੋਂ ਤੇ ਮਾਨਸਿਕ ਪੱਖੋਂ ਤੰਦਰੁਸਤ ਹਾਂ, ਤਾਂ ਹੀ ਸਾਨੂੰ ਆਪਣੇ ਪਰਿਵਾਰ ਦੀਆਂ ਖੁਸ਼ੀਆਂ ਨੂੰ ਪੂਰਾ ਕਰਨ ਦਾ ਮੌਕਾ ਮਿਲ ਸਕਦਾ ਹੈ। ਅਸੀਂ ਆਪਣੇ ਪਰਿਵਾਰ ਨੂੰ ਅਤੇ ਆਪਣੇ ਆਪ ਨੂੰ ਖੁਸ਼ ਰੱਖ ਸਕਦੇ ਹਾਂ। ਇਸ ਕਰਕੇ ਸਿਹਤ ਸਾਡੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਅਸੀਂ ਆਪਣੇ ਮਨ ਨੂੰ ਕਿਵੇਂ ਸ਼ਾਂਤ ਰੱਖੀਏ, ਸੋ ਇਹਦੇ ਸੰਬੰਧੀ ਅੱਜ ਆਪਾਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਸਾਹ ਲੈਣ ਦੀ ਕਸਰਤ ਕਰਨੀ ਹੈ। ਜਦੋਂ ਅਸੀਂ ਨੇ ਸਾਹ ਲੈਣ ਦੀ ਕਸਰਤ ਕਰਨੀ ਹੈ, ਉਸ ਸਮੇਂ ਚਾਰ ਚਾਰ ਚੀਜ਼ਾਂ, ਚਾਰ ਚਾਰ ਸਕਿੰਟਾਂ ਨੂੰ ਅਪਣਾਓ। ਚਾਰ ਸਕਿੰਟ ਕਿਵੇਂ ਨੇ? ਚਾਰ ਸਕਿੰਟਾਂ ਦੇ ਲਈ ਸਾਹ ਲਓ, ਫਿਰ ਛੱਡੋ, ਫਿਰ ਉਸ ਤੋਂ ਬਾਅਦ ਸਾਹ ਲਓ, ਫਿਰ ਛੱਡੋ। ਇਸ ਤਰ੍ਹਾਂ ਦੀ ਇਹ ਨੀਤੀ ਨੂੰ ਜ਼ਰੂਰ ਅਪਣਾਓ। ਜਦੋਂ ਅਸੀਂ ਇਸ ਪ੍ਰਕਿਰਿਆ ਨੂੰ ਕਰਾਂਗੇ, ਇਸ ਨਾਲ ਸਾਡਾ ਜਿਹੜਾ ਮਾਨਸਿਕ ਤਣਾਅ ਹੈ ਉਹ ਘੱਟ ਹੁੰਦਾ ਹੈ ਤੇ ਮਨ ਹੈ ਜਿਹੜਾ ਸਾਡਾ ਸ਼ਾਂਤ ਰਹਿੰਦਾ ਹੈ। ਸਾਡੇ ਦਿਮਾਗ ਨੂੰ ਵੀ ਚੰਗੀ ਆਕਸੀਜਨ ਮਿਲਦੀ ਹੈ, ਜਿਹਦੇ ਨਾਲ ਸਾਡੇ ਫੇਫੜੇ ਨੇ ਜਿਹੜੇ ਮਜ਼ਬੂਤ ਰਹਿੰਦੇ ਨੇ। ਨੰਬਰ ਦੋ ਤੇ ਧਿਆਨ ਜਾਂ ਮੈਡੀਟੇਸ਼ਨ ਕਰਨ ਦੀ ਕੋਸ਼ਿਸ਼ ਕਰੋ। ਹਰ ਰੋਜ਼ ਆਪਣੇ ਲਈ ਦਸ ਤੋਂ ਪੰਦਰਾਂ ਮਿੰਟ ਜ਼ਰੂਰ ਬੈਠੋ ਤੇ ਉਸ ਸਮੇਂ ਚੁੱਪ ਰਹੋ, ਧਿਆਨ ਲਾਉਣ ਦੀ ਕੋਸ਼ਿਸ਼ ਕਰੋ। ਜਿਉਂ-ਜਿਉਂ ਅਸੀਂ ਧਿਆਨ ਲਾਉਣ ਦੇ ਜਾਵਾਂਗੇ, ਤਿਉਂ-ਤਿਉਂ ਸਾਡਾ ਧਿਆਨ ਵਧਾਉਣ ਦੀ ਕੋਸ਼ਿਸ਼ ਹੈ ਜਿਹੜੀ ਉਹ ਵੱਧਦੀ ਜਾਊਗੀ। ਅਜਿਹਾ ਕਰਨ ਨਾਲ ਸਾਡੇ ਮਨ ਦੀ ਬੇਚੈਨੀ ਹੈ ਜਿਹੜੀ ਉਹ ਘੱਟ ਹੁੰਦੀ ਹੈ ਤੇ ਮਨ ਦੇ ਵਿੱਚ ਨਿਮਰਤਾ, ਸਹਿਣ ਸ਼ਕਤੀ, ਸਬਰ ਦੀ ਭਾਵਨਾ ਪੈਦਾ ਹੋਣ ਲੱਗ ਜਾਂਦੀ ਹੈ। ਮਨ ਹੈ ਜਿਹੜਾ ਉਹ ਭਟਕਣ ਤੋਂ ਹਟ ਜਾਂਦਾ ਹੈ ਤੇ ਸ਼ਾਂਤਮਈ ਅਵਸਥਾ ਵਿੱਚ ਰਹਿਣ ਲੱਗ ਜਾਂਦਾ ਹੈ। ਅਜਿਹਾ ਕਰਨ ਨਾਲ ਸਾਡੀ ਜਿਹੜੀ ਯਾਦ ਸ਼ਕਤੀ ਆ ਉਹਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੁੰਦਾ ਹੈ। ਅਸੀਂ ਕੋਈ ਗੱਲਾਂ ਨੂੰ ਜਲਦੀ ਭੁੱਲ ਨਹੀਂ ਸਕਦੇ। ਨੰਬਰ ਤਿੰਨ ਤੇ ਪ੍ਰਕਿਰਤੀ ਨਾਲ ਜੁੜੋ। ਕੁਦਰਤੀ ਹਵਾ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਜ਼ੀ ਹਵਾ ਦੇ ਵਿੱਚ ਟਹਿਲੋ ਤੇ ਹਰੇ ਘਾਹ ਦੇ ਉੱਪਰ ਨੰਗੇ ਪੈਰ ਤੁਰਨ ਦੀ ਕੋਸ਼ਿਸ਼ ਕਰੋ, ਜਿਸ ਨਾਲ ਸਾਡੀਆਂ ਅੱਖਾਂ ਦੀ ਰੋਸ਼ਨੀ ਜਿਹੜੀ ਤੇਜ਼ ਹੁੰਦੀ ਹੈ। ਕੁਦਰਤ ਨਾਲ ਜੁੜਨਾ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਸ ਨਾਲ ਸਾਡੇ ਆ ਜਿਹੜੇ ਛੋਟੇ-ਛੋਟੀਆਂ ਸਰੀਰਕ ਬਿਮਾਰੀਆਂ ਨੇ ਉਹਦੇ ਤੋਂ ਸਾਨੂੰ ਰਾਹਤ ਮਿਲਦੀ ਹੈ, ਕਿਉਂਕਿ ਕੁਦਰਤ ਹੈ ਜਿਹੜੀ ਸਾਡੇ ਲਈ ਉਹ ਇੱਕ ਵਰਦਾਨ ਦੀ ਤਰ੍ਹਾਂ ਹੈ। ਹਰੇ ਭਰੇ ਦਰਖਤ, ਫੁੱਲਾਂ ਤੇ ਪੰਛੀਆਂ ਦੇ ਨਾਲ ਵਿਚਾਰ ਕਰੋ, ਜਿਹਦੇ ਨਾਲ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ। ਨੰਬਰ ਚਾਰ, ਆਪਣੇ ਵਿਚਾਰ ਲਿਖੋ। ਹਰ ਰੋਜ਼ ਪੰਜ ਦਸ ਮਿੰਟ ਆਪਣੇ ਮਨ ਦੀਆਂ ਗੱਲਾਂ ਜੋ ਵੀ ਤੁਹਾਡੇ ਮਨ ਦੇ ਵਿੱਚ ਆਉਂਦੀਆਂ ਨੇ ਉਹਨਾਂ ਨੂੰ ਲਿਖਣ ਦੀ ਕੋਸ਼ਿਸ਼ ਕਰੋ ਤੇ ਹਮੇਸ਼ਾ ਪਰਮਾਤਮਾ ਦਾ ਸ਼ੁਕਰਾਨਾ ਕਰੋ। ਲਿਖਣ ਦੇ ਨਾਲ ਦਿਮਾਗ ਹੈ ਜਿਹੜਾ ਸਾਡਾ ਉਹ ਹਲਕਾ ਮਹਿਸੂਸ ਹੁੰਦਾ ਹੈ। ਚੰਗੇ ਵਿਚਾਰਾਂ ਨੂੰ ਲਿਖਣ ਦੀ ਕੋਸ਼ਿਸ਼ ਕਰੋ, ਜਿਸ ਦੇ ਨਾਲ ਸਾਡੀ ਸਕਾਰਾਤਮਕ ਊਰਜਾ ਜਿਹੜੀ ਉਹ ਵੱਧਦੀ ਹੈ ਤੇ ਸਕਾਰਾਤਮਕ ਊਰਜਾ ਦੇ ਨਾਲ ਸਾਡੇ ਦਿਮਾਗ ਦੇ ਵਿੱਚ ਜਿਹੜੀਆਂ ਕੰਮ ਕਰਨ ਦੀਆਂ ਪ੍ਰਕਿਰਿਆਵਾਂ ਨੇ ਉਹ ਤੇਜ਼ ਹੋ ਜਾਂਦੀਆਂ ਨੇ ਤੇ ਸਾਡੀ ਸ਼ਖਸੀਅਤ ਦੇ ਵਿੱਚ ਨਿਖਾਰ ਆਉਂਦਾ ਹੈ। ਚੰਗੇ ਵਿਚਾਰ ਨੇ ਜਿਹੜੇ ਉਹ ਸਾਡੇ ਜੀਵਨ ਦੀ ਪੂੰਜੀ ਨੇ। ਨੰਬਰ ਪੰਜ ਤੇ ਮਾਨਸਿਕ ਸਥਿਤੀ ਨੂੰ ਮਜ਼ਬੂਤ ਬਣਾਉਣਾ ਬਹੁਤ ਜ਼ਿਆਦਾ ਸਾਡੇ ਸਰੀਰ ਲਈ ਜ਼ਰੂਰੀ ਹੈ। ਸਕਾਰਾਤਮਕ ਸੋਚ ਰੱਖੋ, ਨਕਾਰਾਤਮਕ ਵਿਚਾਰਾਂ ਨੂੰ ਮੈਂ ਇਹ ਚੀਜ਼ ਕਰ ਸਕਦਾ ਹਾਂ ਵਾਲੀ ਸੋਚ ਰੱਖੋ।
ਕਿਸੇ ਵੀ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਡਰੋ ਨਾ, ਸਗੋਂ ਇਹ ਸੋਚੋ ਵੀ ਇਹ ਕੰਮ ਨੂੰ ਮੈਂ ਕਰ ਸਕਦਾ ਹਾਂ। ਇਨਸਾਨ ਦੇ ਲਈ ਕੁਝ ਵੀ ਅਸੰਭਵ ਨਹੀਂ ਹੈਗਾ। ਇਨਸਾਨ ਹਰੇਕ ਕੰਮਕਾਰ ਨੂੰ ਕਰ ਸਕਦਾ ਹੈ, ਬਸ ਉਸਦੇ ਦਿਮਾਗ ਦੇ ਵਿੱਚ ਹੌਸਲਾ ਤੇ ਜਜ਼ਬਾ ਹੋਣਾ ਚਾਹੀਦਾ ਹੈ ਉਸ ਕੰਮ ਨੂੰ ਕਰਨ ਦਾ। ਆਪਣੇ ਆਪ ਦੇ ਨਾਲ ਹੌਸਲੇ ਭਰੀਆਂ ਗੱਲਾਂ ਕਰੋ, ਮਨ ਨੂੰ ਹਮੇਸ਼ਾ ਕੰਟਰੋਲ 'ਚ ਰੱਖੋ ਤੇ ਇਹ ਸੋਚੋ ਕਿ ਮੈਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਲਈ ਕੁਝ ਵੀ ਕਰ ਸਕਦਾ ਹਾਂ। ਚੰਗੇ ਵਿਚਾਰ ਹੀ ਸਾਡੀ ਜ਼ਿੰਦਗੀ ਨੂੰ ਸੁਰੱਖਿਅਤ ਰੱਖ ਸਕਦੇ ਨੇ। ਨੰਬਰ ਸੱਤ, ਆਪਣੇ ਰਿਸ਼ਤਿਆਂ ਨੂੰ ਮਜ਼ਬੂਤ ਕਰੋ। ਚੰਗੇ ਦੋਸਤਾਂ, ਮਿੱਤਰਾਂ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਸਮਾਂ ਬਿਤਾਓ। ਸਹਿਯੋਗ ਅਤੇ ਪਿਆਰ ਹੈ ਜਿਹੜਾ ਉਹ ਸਾਡੇ ਮਨੋਬਲ ਨੂੰ ਵਧਾਉਂਦੇ ਨੇ। ਜਿਹੜੇ ਕੰਮਾਂ ਵਿੱਚ ਤੁਹਾਡੀ ਰੁਚੀ ਹੈ, ਉਹ ਕੰਮਾਂ ਨੂੰ ਜ਼ਰੂਰ ਕਰੋ। ਚੰਗੀਆਂ ਕਿਤਾਬਾਂ ਪੜ੍ਹੋ, ਕੋਈ ਵੀ ਕਲਾ, ਕੋਈ ਵੀ ਕੰਮਕਾਰ ਤੁਸੀਂ ਨੇ ਲਿਖਣਾ ਚਾਹੁੰਦੇ ਹੋ ਜਾਂ ਜਿਹੜਾ ਜੋ ਵੀ ਤੁਹਾਡਾ ਸ਼ੌਂਕ ਹੈ, ਉਸ ਕੰਮ ਨੂੰ ਕਰੋ। ਇਹ ਸਾਡੇ ਦਿਮਾਗ ਨੂੰ ਤਾਜ਼ਗੀ ਮਹਿਸੂਸ ਕਰਾਉਂਦੇ ਨੇ। ਤੇ ਆਪਣੇ ਆਪ ਦੀ ਤੁਲਨਾ ਕਦੇ ਵੀ ਕਿਸੇ ਨਾਲ ਨਾ ਕਰੋ। ਆਪਣੇ ਆਪ ਨੂੰ ਹਮੇਸ਼ਾ ਬਿਹਤਰ ਸਮਝਣ ਦੀ ਕੋਸ਼ਿਸ਼ ਕਰੋ। ਹੋ ਸਕਦਾ ਹੈ ਜਿੰਨਾ ਸੋਸ਼ਲ ਮੀਡੀਆ ਤੋਂ ਦੂਰ ਰਹੋ, ਸਮਾਂ ਘਟਾਓ ਉਹਦੇ ਤੋਂ। ਹਮੇਸ਼ਾ ਮੁਸਕਰਾਉਣ ਦੀ ਆਦਤ ਪਾਓ, ਹਮੇਸ਼ਾ ਮੁਸਕਰਾ ਕੇ ਜੀਵਨ ਨੂੰ ਜਿਉਣ ਦੀ ਕੋਸ਼ਿਸ਼ ਕਰੋ। ਇਸ ਨਾਲ ਦਿਮਾਗ ਹੈ ਜਿਹੜਾ ਸਾਡਾ ਹਲਕਾ ਤੇ ਤਰੋਤਾਜ਼ਾ ਰਹਿੰਦਾ ਹੈ। ਜੇਕਰ ਅਸੀਂ ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਿਆ ਤਾਂ ਸਾਡੀ ਜ਼ਿੰਦਗੀ ਬਹੁਤ ਸੌਖੀ ਤੇ ਆਨੰਦਮਈ ਬਣ ਜਾਵੇਗੀ। ਬਸ ਜ਼ਰੂਰਤ ਹੈ ਸਾਨੂੰ ਆਪਣੇ ਆਪ ਨੂੰ ਸਮਝਾਉਣ ਦੀ ਤੇ ਚੰਗੀਆਂ ਗੱਲਾਂ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਉਣ ਦੀ। ਇਹਨਾਂ ਗੱਲਾਂ ਨੂੰ ਅਪਣਾ ਕੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚੋਂ ਡਰ, ਚਿੰਤਾ, ਸ਼ਰਮ, ਘਬਰਾਹਟ, ਇਹ ਸਾਰੀਆਂ ਚੀਜ਼ਾਂ ਨੂੰ ਦੂਰ ਕਰ ਸਕਦੇ ਹਾਂ, ਜਿਹਦੇ ਨਾਲ ਸਾਡੀ ਜ਼ਿੰਦਗੀ ਜਿਹੜੀ ਬਹੁਤ ਵਧੀਆ ਤਰੀਕੇ ਦੇ ਨਾਲ ਬਤੀਤ ਹੋ ਸਕਦੀ ਹੈ। ਜੇਕਰ ਤੁਹਾਨੂੰ ਮੇਰੀਆਂ ਅੱਜ ਦੀਆਂ ਇਹ ਗੱਲਾਂ ਵਧੀਆ ਲੱਗੀਆਂ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।